ਲਈਆਂ। ਲਓ ਜੀ, ਜਿਹੜੇ ਵੀਰ ਬਾਰੇ ਤੁਸੀਂ ਕਹਿੰਦੇ ਸੀ ਵੀ ਦਰਸ਼ਨ ਨਹੀਂ ਕਰਾਉਂਦੇ, ਲਓ ਦਰਸ਼ਨ ਕਰ ਲਓ। ਕੀ ਹਾਲ ਚਾਲ ਆ ਬਾਈ? ਬਹੁਤ ਬੰਦੇ ਤੇਰੇ ਫੈਨ ਆ। ਤਰੱਕੀਆਂ ਬਖਸ਼ ਜੀ।
ਨਵਾਂ ਸਾਲ ਸਭ ਨੂੰ ਤਰੱਕੀਆਂ ਬਖਸ਼ੇ ਪ੍ਰਮਾਤਮਾ, ਖੁਸ਼ੀਆਂ ਭਰਾ ਲੈ ਕੇ ਚੜ੍ਹਿਆ ਨਵਾਂ ਸਾਲ ਸਭ ਤੇ ਵਧੀਆ ਮੱਤ ਬਖਸ਼ੇ ਮਾਲਕ।
ਜੀ ਜੀ, ਸਹੀ ਹੈ, ਸਹੀ ਹੈ, ਸਹੀ। ਹਾਂਜੀ ਹਾਂਜੀ, ਜੀ ਜੀ।
ਨਸ਼ੇ ਪੱਤੇ ਵਾਲੇ ਵੀ ਬਚਣ ਵਿਚਾਰੇ।
ਯਾ ਕभी ਟਰਾਈ ਕਰਦੇ ਆ ਤੇਲ ਦੀ। ਪੰਪ ਤਾਂ ਚੱਲਦਾ ਤੇ ਪਰ ਹੁਣ ਪਤਾ ਨਹੀਂ ਡੀਜ਼ਲ ਚੱਲਦਾ ਕਿ Patrol ਚੱਲਦਾ। ਪੁੱਛ।
ਉਸਤਾਦ, ਡੀਜ਼ਲ ਚੱਲ ਜੂ।
ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਤੇ ਅੱਜ ਦੇਖਦੇ ਆਂ ਬਈ ਤੇਲ ਦਾ ਮਾਹੌਲ ਸ਼ੋਲ। ਤੇ ਅੱਜ ਆਪਣੇ ਨਾਲ ਚੱਲਿਆ ਆਵਣਾ ਪਲੰਬਰ। ਆਵਣਿਆ, ਕਿਵੇਂ ਆ?
ਠੀਕ ਆ ਬਾਈ, ਵਧੀਆ।
ਕਾਇਮ ਆ?
ਵਧੀਆ ਵਧੀਆ, ਪੂਰੇ ਵਧੀਆ।
ਲਓ ਜੀ, ਅਸੀਂ ਪਹਿਲਾਂ ਸਵੇਰੇ ਸਵੇਰੇ ਘਰ ਦੇ ਆਪਣੇ ਥੋੜੇ ਜਿਹੇ ਟੂਟੀਆਂ ਟਾਟੀਆਂ ਦਾ ਮਾੜਾ ਮੋਟਾ ਸੈਟਅਪ ਜਿਹਾ ਕਰਨ ਵਾਲਾ ਸੀਗਾ, ਉਹ ਕਰਤੀਆਂ। ਤੇ ਆਵਣਾ ਵਿਚਾਰਾ ਆਇਆ ਸੀ ਘੰਟੇ ਦਾ। ਹੁਣ ਚਾਹ ਚੂ ਪੀ ਕੇ ਨਿਕਲਦੇ ਆਂ। ਨਾਲੇ ਤਾਂ ਅੱਜ ਇੱਕ ਦੋ ਕੰਮ ਕਾਰ ਕਰਦੇ ਆਂ ਤੇ ਨਾਲੇ ਅੱਜ ਦੇਖਦੇ ਆਂ ਵੀ ਮਾਹੌਲ ਸ਼ੌਲ ਸ਼ਹਿਰਾਂ ਦਾ ਕੀ ਮਾਹੌਲ ਸ਼ੌਲ ਆ, ਪੰਪ ਚੱਲੇ ਕਿ ਨਹੀਂ ਚੱਲੇ, ਚੱਲੇ ਆ ਕਿ ਨਹੀਂ ਚੱਲੇ।
ਕਹਿੰਦੇ ਆ ਬਾਈ ਚੱਲ ਬਈ,
ਬਾਕੀ ਤੁਹਾਨੂੰ ਜਾ ਕੇ ਸਾਰਾ ਕੁਝ ਦੇਖਦੇ ਆਂ।
ਜਾ ਕੇ ਪਤਾ ਲੱਗੂਗਾ।
ਗੱਡੀ 'ਚ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖਿਆ ਹੀ ਵੀ ਤੇਲ ਆਪਣੇ ਥੋੜਾ ਹੀ ਸੀ। ਤੇਲ ਤਾਂ ਬਾਬੇ ਦੀ ਕਿਰਪਾ ਨਾਲ ਹੈਗਾ, ਤੇ ਜੇ ਹੋਇਆ ਆਬਾਦ ਖੁੱਲਾ ਤੇ ਫਿਰ ਆਪਾਂ ਪਵਾ ਲਾਂਗੇ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ। ਤੇ ਬਾਕੀ ਅੱਜ ਇੱਕ ਖਾਸ ਬੰਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ। ਵੀਡੀਓ ਨੂੰ ਸ਼ੇਅਰ ਘੱਟ ਕਰਦੇ, ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ ਬਈ। ਮਿਹਨਤ ਕਰਦੇ ਆ, ਹਰ ਬੰਦਾ ਮਿਹਨਤ ਕਰਦਾ, ਚੰਗੀ ਵੀਡੀਓ ਪਾਉਂਦੇ ਆ। ਜਿਹੜੀਆਂ ਤੁਸੀਂ ਮਾੜੀਆਂ ਵੀਡੀਓ ਹੁੰਦੀਆਂ, ਉਦਾਂ ਦੀਆਂ ਵੀਡੀਓ ਸ਼ੇਅਰ ਕਰ ਦਿੰਦੇ ਆ। ਜਿਹੜੀ ਕੋਈ ਚੰਗੀਆਂ ਵੀਡੀਓ ਹੁੰਦੀਆਂ, ਫੈਮਿਲੀ 'ਚ ਦੇਖਣ ਵਾਲੀਆਂ ਵੀਡੀਓ, ਉਹ ਜ਼ਰੂਰ ਸ਼ੇਅਰ ਕਰਿਆ ਕਰੋ। ਨਾਲੇ ਆਪਾਂ ਕੋਈ ਉਦਾਂ ਦੀ ਵੀਡੀਓ ਨਹੀਂ ਪਾਉਂਦੇ ਤੇ ਵਧੀਆ ਜਾਣਕਾਰੀ ਲੈ ਕੇ ਆਉਂਦੇ ਆ। ਮੌਸਮ ਥੋੜਾ ਜਿਹਾ ਖੁੱਲ੍ਹ ਜੇ, ਫਿਰ ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਤੇ ਆਪਾਂ ਲੈ ਕੇ ਜਾਵਾਂਗੇ। ਥੋੜੇ ਜਿਹੇ ਬਿਜੀ ਹੋਣ ਕਰਕੇ ਆਪਾਂ ਥੋੜੇ ਜਿਹੇ ਵਿਅਸਤ ਆ, ਤੇ ਬਾਕੀ ਸਭ ਐਨ ਚੜ੍ਹਦੀ ਕਲਾ। ਤੇ ਹੋਰ ਸੁਣਾ?
ਵਧੀਆ ਵਧੀਆ ਬਾਈ, ਠੀਕ।
ਅੱਜ ਇਹਨੇ ਆਪਣੇ ਯਾਰ ਸਾਡੇ ਨੇ ਕਰਨੀ ਥੋੜੀ ਸ਼ਾਪਿੰਗ, ਤੇ ਆਜੋ ਫਿਰ ਚੱਲਦੇ ਆ। ਫਿਰ ਵੈਰਾਈਟੀ ਕੁਆਲਿਟੀ ਅੱਜ ਤੁਹਾਨੂੰ ਵੀ ਦਿਖਾਉਂਦੇ ਆ, ਕੀ ਲੈਂਦੇ ਆ ਕੀ ਨਹੀਂ ਲੈਂਦੇ। ਤੇ ਚਲੋ ਫਿਰ ਬਣੇ ਰਿਹਾ ਜੋ ਵੀਡੀਓ ਦੇ ਨਾਲ। ਉਹ ਕੀਪਿਆ, ਕਿਵੇਂ ਆ? ਤੈਨੂੰ ਵੇਖ ਕੇ ਗੱਡੀ ਖਿਲਾਰੀ ਆ, ਪਿੱਛੇ ਗੱਡੀ ਆਉਂਦੀ ਆ, ਦੇਖ ਕੇ ਇੱਧਰ ਆ ਜਾ ਥੋੜਾ ਜਿਹਾ ਇੱਧਰ ਸਾਈਡ ਤੇ। ਕਿੱਧਰ ਫਿਰਦਾ? ਉਹ ਆ ਜਾ, ਚੱਲੀਏ ਸ਼ਹਿਰ। ਜਾਣਾ ਨਹੀਂ? ਕਿਉਂ? ਠੰਡ ਬਹੁਤ ਆ ਕੀਪਿਆ, ਪੱਠੇ ਫੇਰ ਲਿਆਵਾਂਗੇ। ਆ ਜਾ, ਘੁੰਮ ਕੇ ਆਈਏ। ਇਹ ਮੇਰਾ ਯਾਰ ਆ, ਮੇਰਾ ਭਰਾ। ਚੱਲ ਗਏ ਹੈ? ਕੱਲ ਕੱਲ ਨੂੰ ਚੱਲੇਗਾ?
ਬਾਬੇ ਦੇ ਕਿੱਥੇ? ਹਾਂ, ਉੱਥੇ ਆਉਂਗਾ ਪੱਕਾ। ਹਾਂ, ਪੱਕਾ ਤੇਰੇ ਨਾਲ ਵਾਅਦਾ ਰਹਿ ਗਿਆ। ਹੋਰ ਠੀਕ ਆ ਨਾ? ਮੁੱਦਕੀ ਚੱਲੇ, ਮੈਂ ਕਿਹਾ ਪੁੱਛ ਲਈਏ ਕੀਪੇ ਨੂੰ ਜਾਣਾ ਤਾਂ ਆ ਜਾ, ਖਾ ਪੀ ਆਈਏ ਕੁਛ। ਚੱਲ ਠੀਕ ਆ, ਠੰਡ ਨਾ ਲਵਾ ਲਈ। ਲਓ ਜੀ, ਆਵਾਜਾਈ ਤਾਂ ਜਾਂਦੀ ਆ ਚੱਲੀ, ਬੱਸਾਂ ਬੁੱਸਾਂ ਸਾਰਾ ਕੁਝ ਜਾ ਰਿਹਾ। ਔਰ ਪਿੱਛੇ ਇੱਕ ਪੰਪ ਬੰਦ ਸੀਗਾ, ਆਹ ਪੰਪ ਵੇਖਦੇ ਆ ਬੰਦ ਆ ਕਿ ਨਹੀਂ। ਪਾਉਂਦੇ ਨਹੀਂ ਤੇਲ ਹਨਾ?
ਪੁੱਛ ਲੈਂਦੇ ਆ।
ਨਹੀਂ, ਮੈਨੂੰ ਤਾਂ ਲੱਗਦਾ ਉਹ ਵੀ ਹੱਥ ਮਾਰੀ ਜਾਂਦਾ ਬਈ ਪੰਪ ਤੇ ਤੇਲ ਨਹੀਂ ਹੈਗਾ।
ਉਹ ਹੱਥ ਮਾਰ
ਪੰਪ ਹੋਏ ਪਏ ਸਾਰੇ ਬੰਦ।
ਆਈ ਪਾਉਂਦੇ
ਲਓ ਵੀ ਇਹ ਮੁੱਦਕੀ ਦਾ ਪੰਪ ਆ, ਤੇਲ ਨਹੀਂ ਹੈਗਾ ਇਹਦੇ ਤੇ ਵੀ। ਮਸ਼ੀਨਾਂ ਆਉਣਾ ਯਾਰ, ਤੇਲ ਕਿਉਂ ਨੀ? ਨਾਲੇ ਕਹਿੰਦਾ ਬਹਾਲ ਹੋ ਗਿਆ ਬਾਈ ਤੇਲ, ਕੋਈ ਬਹਾਲ ਨਹੀਂ ਆਇਆ।
ਮੋਟਰਸਾਈਕਲ 'ਚ ਪਾਉਂਦੇ ਕਿਲੇ 'ਚ ਪਾਉਂਦੇ।
ਮੋਟਰਸਾਈਕਲ 'ਚ ਪਾਉਂਦਾ ਡੀਜ਼ਲ ਨਹੀਂ ਹੋਣਾ, Patrol ਹੋਵੇਗਾ। ਲਓ ਜੀ, ਇੱਕ ਪੰਪ ਤੋਂ ਤਾਂ ਨਹੀਂ ਮਿਲਿਆ ਤੇ ਹੁਣ ਅੱਗੇ ਆਪਾਂ ਆਪਦੇ ਕੰਮ ਕਾਰ ਕਰਦੇ ਆ। ਆਪਾਂ ਝੋਨਾ ਲੈ ਕੇ ਆਏ, ਚੌਲ ਕਢਾਈਏ ਪਹਿਲਾਂ। ਉਹ ਲੋਕੀ ਲਈ ਫਿਰਦੇ ਸਾਧਨ, ਲੋਕਾਂ ਕੋਲੇ ਤੇਲ ਬਾਈ ਵਾਧੂ ਆ।
ਜਮਾ ਕਰ ਲਿਆ ਪਹਿਲਾਂ ਹੀ ਲੋਕਾਂ ਨੇ।
ਬਾਕੀ ਅੱਗੇ ਜਾ ਕੇ ਵਿਖਾਉਣੇ ਮੁੱਦਕੀ ਦਾ ਰੌਣਕ ਮੇਲਾ। ਅੱਜ ਮੈਂ ਕਾਫੀ ਦਿਨਾਂ ਬਾਅਦ ਮੁੱਦਕੀ ਆਇਆ ਬਈ, ਬਹੁਤ ਹੀ ਦਿਨਾਂ ਬਾਅਦ ਆਇਆ, ਬਿਜੀ ਬਹੁਤ ਸੀ। ਆ ਨਾ ਆ ਪੱਟੀ ਜਾਂਦੀ ਹੈ, ਸਿੱਧਾ ਕਰ ਲਾ ਪਹਿਲਾਂ। ਆ ਬੱਲਾ
ਜਾਵਾਂ ਲੈ
ਜਾ ਲੈ ਜਾ, ਆ ਵੀ ਚੱਕ ਲੈਨੇ ਫਿਰ, ਆ ਜਾ ਕਢਾ ਦੇ ਮੇਰੇ ਨਾਲ। ਆ ਵੀ ਆ ਜਾ, ਟੋਟਾ ਨਾ ਕਰੀ, ਵਧੀਆ ਕੱਢ ਦੀ ਚੰਗਾ ਮੇਰਾ ਵੀਰ। ਅੱਗੇ ਵਾਂਗੂ ਸਿਰਾ ਬਣਾ ਦੇ ਚੌਲ ਕਰਾਂ। ਚੱਕ ਬਈ ਆਉਣਿਆ, ਲਾ ਦੇ ਸਿਰਾ। ਵਧੀਆ ਕੋਟ ਦੇ ਦੇ ਵੀਰ ਨੂੰ।
ਚੱਕ ਨੂੰ ਹੱਥੋਂ ਦਾ ਹੀ ਦਿੱਤਾ ਬਈ।
ਹਾਂ, ਤੇ ਰੇਟ ਵੀ ਵਾਜਬ ਕਿ ਨਹੀਂ ਆਪਣੇ ਕਰ ਪਸੰਦ ਬਣਦੀ ਗੱਲ ਕਿ ਨਹੀਂ ਬਣਦੀ?
ਹੂੰ
ਲਾਂਭਾ ਨਹੀਂ ਆਉਣਾ ਚਾਹੀਦਾ ਮੁੰਡੇ ਦਾ। ਲੈ ਵੀ ਆਪਣੇ ਕਰ ਪਸੰਦ ਕਰਾਂ ਕਿਹੜਾ ਕਰਨਾ,
ਕੋਲੰਬੀਆ ਚੱਲੀ।
ਕੋਟ ਹੀ ਕੋਟ ਆ, ਟੈਨਸ਼ਨ ਨਹੀਂ ਲੈਣੀ ਕਿਸੇ ਤਰ੍ਹਾਂ ਦੀ।
ਚਲਾਉਣੀ ਲੈਂਦੇ ਆ।
ਲੈ ਚੱਕ ਭਲਵਾਨ,
ਅੱਛਾ, ਕਿਉਂ ਇਹ ਕੀ ਆਂਦਾ?
ਨਹੀਂ, ਇਹ ਨਹੀਂ ਪਾਉਣਾ ਪੈਸੇ ਮੈਨੂੰ, ਮੈਂ ਨਹੀਂ
ਸਭ ਤੋਂ ਦੋ ਸੌ ਗ੍ਰਾਮ ਵਜਨ ਨਹੀਂ ਇਹਦਾ, ਚੱਕ ਕੇ ਦੇਖ ਪੀਸ, ਗਰਮ ਸਭ ਤੋਂ ਵੱਧ ਆ।
ਨਾ ਬਾਲਾ ਵਧੀਆ ਇਹ ਤਾਂ। ਦੋ ਸੌ ਹਾਂ ਮਸਾਂ ਹੀ ਹੋਊਗਾ ਦੋ ਸੌ ਗ੍ਰਾਮ ਇਹ। ਪਰ ਅੱਜ ਕੰਮ ਕੁਮ ਕਰਦਾ ਨਾ ਬੰਦਾ, ਇਹਨੇ ਪੜ ਜਾਣਾ।
ਪਾਉਣਾ ਪਤਾ ਕੀ ਹੈ ਨਾ, ਖਰਾਬ ਹੋ
ਨਹੀਂ ਫਟਦਾ ਬਈ, ਏਸੀ ਦੀ ਗਾਰੰਟੀ ਹੈ।
ਹੂੰ ਇਹ ਕੀ ਪਤਾ ਕਿੱਥੇ ਕਿੱਥੇ ਥੌੜੇ ਮਾਰਨੇ ਜਾ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਭਾਊ ਸਾਹਿਬ, ਸਤਿ ਸ੍ਰੀ ਅਕਾਲ। ਆ ਬੱਲੇ ਬੱਲੇ ਭਰਾ ਦੇ ਨਾਲ ਪੂਰੀ ਗੱਲ ਆ ਬਾਈ ਪੂਰੀ।
ਹੋਈ ਪਈ ਬੱਲੇ ਬੱਲੇ ਕਿ ਨਹੀਂ? ਚਲੋ ਧੰਨ ਧੰਨ ਹੋਈ ਪਈ।
ਹੋਰ ਸੁਣਾ ਮੇਰਾ ਵੀਰ, ਘਰ ਪਰਿਵਾਰ ਸਭ ਵਧੀਆ?
ਹੋਰ ਐਨ ਵਧੀਆ ਵਧੀਆ, ਚੜ੍ਹਦੀ ਕਲਾ। ਤੂੰ ਦੱਸ, ਓਕੇ ਕੰਮ ਕਰ?
ਚੜ੍ਹਦੀ ਕਲਾ ਚਾਹੀਦੀ ਆ। ਹਾਂ ਵਧੀਆ ਬਾਈ, ਕਿਰਪਾ ਮਹਾਰਾਜ ਦੀ, ਬਾਬੇ ਨਾਨਕ ਦੀ, ਸੋਹਣਾ ਟਾਈਮ ਲੰਘੀ ਜਾਂਦਾ।
ਚਲੋ ਬਾਬੇ ਨਾਨਕ ਦੀ ਕਿਰਪਾ ਹੀ ਚਾਹੀਦੀ ਹੈ। ਹੋਰ? ਚਲੋ ਚਲੋ ਵਧੀਆ, ਬਸ ਐਨ ਚੜ੍ਹਦੀ ਕਲਾ,
ਹੋਰ ਸੁਣਾ ਮੇਰਾ ਵੀਰ। ਚਲੋ ਮਾਲਕ ਨਵਾਂ ਸਾਲ ਸਭ ਨੂੰ ਤਰੱਕੀਆਂ ਬਖਸ਼ੇ ਪ੍ਰਮਾਤਮਾ, ਖੁਸ਼ੀਆਂ ਭਰਾ ਲੈ ਕੇ ਚੜ੍ਹਿਆ ਨਵਾਂ ਸਾਲ ਤੇ ਸਭ ਤੇ ਵਧੀਆ ਮੱਤ ਬਖਸ਼ੇ ਮਾਲਕ, ਨਸ਼ੇ ਪੱਤੇ ਵਾਲੇ ਵੀ ਬਚਣ ਵਿਚਾਰੇ।
ਤਰੱਕੀਆਂ ਬਖਸ਼। ਜੀ ਜੀ ਜੀ, ਸਹੀ ਹੈ ਸਹੀ ਹੈ ਸਹੀ। ਹਾਂਜੀ ਹਾਂਜੀ ਜੀ ਜੀ, ਯਾ ਕਰੂਗਾ ਕਿਰਪਾ ਮਹਾਰਾਜ।
ਨਹੀਂ ਨਹੀਂ ਸਹੀ ਗੱਲ ਆ ਬਾਈ।
ਤੇਲ ਤੂਲ ਬੰਦ ਕਰਾਈ ਬੈਠਾ।
ਤੇਲ ਬਾਈ ਸਰਕਾਰਾਂ ਦੇ ਕਾਨੂੰਨ ਹੀ ਕਹਿੰਦੇ ਨੇ, ਜਿਵੇਂ ਮਾੜੇ ਬੰਦੇ ਦੇ ਕਾਨੂੰਨ ਲਾਗੂ ਹੁੰਦੇ ਆ, ਤਗੜੇ ਬੰਦੇ ਨੂੰ ਕੋਈ ਫਰਕ ਨਹੀਂ, ਭਲਾ ਬੰਦ ਆ, ਉਹਨੂੰ ਉਹਨੂੰ ਤੇਲ ਵੀ ਮਿਲ ਜਾਣਾ।
ਪੁੱਠੇ ਹੋਏ। ਹਾਂ, ਸਹੀ ਗੱਲ, ਸਹੀ ਗੱਲ। ਪੁੱਛਦਾ ਹੀ ਨਹੀਂ ਕੋਈ। ਮਿਲ ਜਾਣਾ, ਮਿਲ ਜਾਣਾ।
ਜਿਹੜਾ ਵਿਚਾਰਾ ਮਾੜਾ ਉਹਨੂੰ ਤੇਲ ਛੱਡ ਉਹਨੂੰ ਤੂੰ, ਉਹਦੇ ਵਾਸਤੇ ਕਾਨੂੰਨ ਆ, ਸਭ ਕੁਝ ਉਹਦੇ ਵਾਸਤੇ ਆ।
ਕਾਨੂੰਨ ਕਾਨੂੰਨ ਸਹੀ ਹੈ, ਸਹੀ ਹੈ, ਸਹੀ।
ਰੋਲਣ ਤੇ ਲੱਗੀਆਂ ਸਰਕਾਰਾਂ ਬੰਦਿਆਂ ਨੂੰ।
ਹਾਂਜੀ ਹਾਂਜੀ। ਹੋਰ ਦੇ ਦਿਓ ਕੋਟ ਯਾਰ ਵੀਰੇ, ਆ ਲੈ ਆਂਦਾ।
ਬਸ ਕਿਰਪਾ ਵਾ ਬਾਈ, ਕਿਰਪਾ। ਲੈ ਲਓ, ਲੈ ਲਓ ਬਾਈ।
ਖੁਸ਼ ਹੋ ਨਾ? ਲੈ ਵੀ ਕੋਟ ਲੈਤਾ ਤੇ ਹੁਣ ਆਪਾਂ ਚੌਲ ਚੱਕੀਏ, ਫੇਰ ਚੱਲਦੇ ਆ ਇੱਕ ਹੋਰ ਬੰਦੇ ਕੋਲੇ। ਲੈ
ਹੋਰ
ਕਹਿਵਾਂ, ਅੱਜ ਤਾਂ ਸੰਦਲੀ ਸੰਦਲੀ ਸੁਣਦਾ ਮੁੰਡਾ, ਅੱਜ ਤਾਂ ਸੇਠ ਸੰਦਲੀ ਸੰਦਲੀ ਸੁਣਦਾ।
ਸੰਦਲੀ ਸੰਦਲੀ
ਬੜੀ ਧੂਫ ਲਾਈ ਐ ਟਕਾ ਕੇ।
ਗਾਹਕ ਫੇਰ ਹੀ ਆਉਣਗੇ।
ਹਾਂ ਹਾਂ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ?
ਸਤਿ ਸ੍ਰੀ ਅਕਾਲ ਜੀ। ਹੋਰ ਗੁੜ ਖਵਾਈਏ ਸਾਰਿਆਂ ਨੂੰ।
ਹਾਂ, ਠੰਡ ਆ, ਗੁੜ ਜ਼ਰੂਰੀ ਹੈ।
ਗੁੜ ਚੋਰੀ ਦਾ।
ਹਾਂ, ਚੋਰੀ ਦਾ ਬੁੱਕਲ ਚ ਹੀ ਭੰਨ ਲਾਂ, ਕੋਈ ਨਹੀਂ ਚੋਰੀ ਦਾ।
ਹੋਰ ਕਈ ਚੋਰੀ ਦਾ ਨਸੀਬ ਗੋਰੀ ਦਾ ਕੇਕ ਨੂੰ ਮਿਲਦਾ।
ਹਾਂ, ਇਹ ਕਿਸੇ ਕਿਸੇ ਨੂੰ ਮਿਲਦਾ। ਉਹੀ ਅੱਗੇ ਨਾਲ ਦਾ ਕੈਮੀਕਲ ਤੋਂ ਪਾਸੇ ਕਿ ਕੈਮੀਕਲ ਪੂਰਾ?
ਅੱਗੇ ਨਾਲ ਦਾ ਪਤਾਸਾ ਗੁੜ। ਹਾਂ, ਬਸ ਕੈਮੀਕਲ ਦਾ ਅੱਜ ਕੱਲ੍ਹ ਆ ਹੀ ਗਿਆ ਮਾੜਾ ਮੋਟਾ।
ਚੱਲ ਇੱਕ ਕਿਲੋ ਪਾ ਦੇ ਮੇਰਾ ਵੀਰ। ਹੋਰ ਠੀਕ ਠਾਕ ਹੈ ਨਾ?
ਹਾਂ ਹਾਂ ਹਾਂ, ਕਿਰਪਾ ਬਾਬੇ ਦੀ।
ਚਲੋ।
ਨਵਾਂ ਸਾਲ ਲੰਘ ਗਿਆ ਤੇ ਨਗਰ ਕੀਰਤਨ ਤੇ ਜ਼ੋਰ ਦਿਖਾਤੇ ਆਪਾਂ।
ਹਾਂ ਹਾਂ, ਤੇ ਨਵੇਂ ਸਾਲ ਨੇ ਰੰਗ ਵਿਖਾਤੇ, ਤੇਲ ਬੰਦ ਹੋ ਗਿਆ ਬਾਈ, ਆਪਣੀ ਗੱਡੀ 'ਚ ਤੇਲ ਵੀ ਹੈ ਨਹੀਂ ਅੱਜ।
ਹਾਂ, ਵਿਖਾ ਦੇ। ਹਾਂ, ਸਹੀ ਗੱਲ ਹੈ।
ਹਮ ਕਰੜੇ ਹੋਏ ਵੇ ਕਰੜੇ। ਇਹ ਹੋਰ ਸੀ ਯਾਰ ਕਿ ਉਹ ਹੀ?
ਘੈਂਟ ਆ ਗੁੜ ਦਾ ਪਤਾਸਾ ਗੁੜ ਆ ਸਿਰਾ।
ਹਾਂ, ਇਹ ਲੈ ਵੀ ਆਉਣਿਆ, ਤੈਨੂੰ ਪਿਆਵਾਂ ਬੀਅਰ ਅੱਜ ਮੈਂ। ਲੈ ਵੀ ਅਸੀਂ ਇਕੱਠੀਆਂ ਲੈ ਲਈਆਂ ਤਿੰਨ ਬੋਤਲਾਂ, ਪੂਰੀ ਟੌਪ ਦੀ ਬੀਅਰ ਆ ਵੀ ਇੰਨੀ ਬਾਈ, ਨੋਲ ਕੋਲ ਆ, ਐਵੇਂ ਨਾ ਕਦੇ ਸਮਝ ਲੈ ਫਰੂਟ ਬੀਅਰ ਹੀ ਆ। ਇਹ ਮੇਰੇ ਬਹੁਤ ਫਿੱਟ ਆਈ ਆ, ਆਹ ਬਲੂਬੇਰੀ ਆ, ਫਿੱਟ ਇਉਂ ਆਈ ਆ ਜਿਹੜਾ ਕੁਛ ਰਾਸ਼ਨ ਪਾਣੀ ਖਾਦਾ ਹੁੰਦਾ ਉਹਨੂੰ ਹਜਮ ਜਿਹਾ ਕਰ ਦਿੰਦੀ, ਮੇਰੇ ਬੜੀ ਫਿੱਟ ਆ। ਤੇ ਵੈਸੇ ਹੁਣ ਕਈ ਕਹਿਣਗੇ ਵੀ ਇਹ ਪੀਣੀ ਨਹੀਂ ਚਾਹੀਦੀ, ਪਰ ਬਈ ਆਪਾਂ ਤਾਂ ਕਦੇ ਕਦੇ ਪੀਂਦੇ ਆ। ਤੇ ਹੁਣ ਤਾਂ ਵੈਸੇ ਰੈੱਡ ਬੁੱਲ ਚੱਲੀ ਆ, ਹੋਰ ਸਟਿੰਗ ਸਟੁੰਗ ਉਹ ਨਹੀਂ ਮੇਰੇ ਫਿੱਟ ਬਹਿੰਦੀ ਆ। ਇੱਕ ਦਿਨ ਵੀਰ ਯਾਦ ਨੇ ਪਿਆਈ ਸੀ ਤੇ ਮੈਨੂੰ ਵਧੀਆ ਲੱਗੀ, ਕਦੇ ਕਦੇ ਪੀ ਲਈਦੀ ਆ, ਹਾਜ਼ਮਾ ਸੈੱਟ ਕਰਨ ਲਈ। ਹੁਣ ਚੱਲ ਗਏ ਆਪਾਂ ਅੱਗੇ, ਮਾਰ ਗਏ ਸੈਲਫ ਫਿਰ। ਰੌਣਕਾਂ ਬਾਈ ਪੂਰੀਆਂ ਲੱਗੀਆਂ ਮੁੱਦਕੀ ਸ਼ਹਿਰ 'ਚ, ਆਵਾਜਾਈ ਪੂਰੀ ਚੱਲਦੀ ਆ। ਤੇਲ ਭਾਵੇਂ ਬੰਦ ਆ, ਪਰ ਲੋਕਾਂ ਕੋਲ ਐਡਵਾਂਸ ਤੇਲ ਵਾਧੂ ਆ ਕਿ ਨਹੀਂ? ਪਰ ਆਪਣੇ ਕੋਲੇ ਅੱਜ ਗੇੜਾ ਲੱਗ ਗਿਆ ਆਪਣਾ, ਆਪਣਾ ਤੇਲ ਖਤਮ ਹੀ ਆ ਸਮਝ ਲਓ। ਹੋ ਸਕਦਾ ਵੀ ਗੱਡੀ ਪਿੰਡ ਜਾਵੇ, ਹੋ ਸਕਦਾ ਨਹੀਂ ਜਾਵੇ। ਕਿਵੇਂ ਕਰਾਂਗੇ ਫਿਰ?
ਜਾਊਗੀ, ਤੇਲ ਵਾਧੂ ਪਾਊ।
ਇਹ ਧੱਕਾ ਲਾ ਕੇ ਲੈ ਕੇ ਜਾਣਾ ਪਊਗਾ।
ਨਹੀਂ, ਧੱਕਾ ਨਹੀਂ ਦੋ, ਤੇਲ ਵਾਧੂ ਪਾਊ।
ਚੱਲ ਕੋਈ ਸੇਠਾ ਟੋਪੀਆਂ ਟੂਪੀਆਂ ਲਈਆਂ। ਲਓ ਜੀ, ਜਿਹੜੇ ਵੀਰ ਬਾਰੇ ਤੁਸੀਂ ਕਹਿੰਦੇ ਸੀ ਵੀ ਦਰਸ਼ਨ ਨਹੀਂ ਕਰਾਉਂਦੇ, ਲਓ ਦਰਸ਼ਨ ਕਰ ਲਓ।
ਹੋਰ ਜੀ ਕੀ ਹਾਲ ਆ?
ਕੀ ਹਾਲ ਚਾਲ ਬਾਈ? ਬਹੁਤ ਬੰਦੇ ਤੇਰੇ ਫੈਨ ਆ ਤੇ ਬਹੁਤ ਬੰਦੇ ਕਹਿੰਦੇ ਵੀ ਤੁਹਾਡੀ ਸੇਠ ਨਾਲ ਯਾਰੀ ਟੁੱਟ ਗਈ।
ਅੱਛਾ,
ਮੈਂ ਕਿਹਾ ਨਹੀਂ ਯਾਰ, ਯਾਰੀ ਆਹ ਵੇਖ ਲਓ ਬਾਈ, ਆਪਾਂ ਆ ਗਏ ਆ ਕਰ ਕਮਲਾਂ ਦੇ ਨਾਲ ਅੱਜ ਗੱਡੀ ਤੇ ਵੀਰ ਕੋਲੇ। ਹੋਰ ਸੁਣਾ ਸੇਠ ਸਾਹਿਬ, ਕਾਇਮ ਆ?
ਬਹੁਤ ਵਧੀਆ ਜੀ।
ਠੰਡ ਜੇ ਨਾ ਬੋਲਦਾ ਘੱਟ ਆ।
ਠੰਡ ਵਾਵੇ ਥੱਲੇ ਤੋਂ
ਲੈ ਇੱਧਰ ਤਾਂ ਲੱਗੇ ਪਏ ਆ ਹੀਟਰ। ਹੋਰ ਸੁਣਾ ਕਿਵੇਂ ਕਾਇਮ ਕੰਮ ਕਰ ਵਧੀਆ?
ਹੋਰ ਬਸ ਠੀਕ ਆ, ਵਧੀਆ, ਬਹੁਤ ਵਧੀਆ ਗਿਆ।
ਲਓ ਵੀ ਹੁਣ ਆਹ ਵੀਡੀਓ ਨੂੰ ਤਾਂ ਜ਼ਰੂਰ ਸ਼ੇਅਰ ਕਰਨਾ ਬਣਦਾ ਬਈ, ਸੁਰਲੀ ਸੇਠ ਦੇ ਦਰਸ਼ਨ ਕਰਾਤੇ ਆ।
ਹੋਰ ਬਹੁਤ ਵਧੀਆ।
ਹੋਰ ਸੇਠ ਸਾਹਿਬ ਘੈਂਟ ਗੱਲਬਾਤ ਆ?
ਹਾਂ ਹਾਂ, ਬਿਜੀ ਰਹਿ ਗਏ ਆਪਾਂ ਹਨਾ ਥੋੜੇ ਟਾਈਮ।
ਬਿਜੀ ਬਹੁਤ ਸੀ ਹਨਾ, ਮੈਂ ਵੀ ਬਹੁਤ ਵਿਅਸਤ ਸੀ, ਤੂੰ ਵੀ। ਹੁਣ ਆਪਾਂ ਬਈ ਧੱਕੜ ਵਲੌਗ ਲਿਆਉਣੇ ਆ, ਤੇ ਨਾਲੇ ਮੈਂ ਇੱਕ ਪਹਿਲਾਂ ਵਲੌਗ 'ਚ ਪਹਿਲਾਂ ਬੋਲ ਕੇ ਆਇਆ, ਇੱਕ ਮੈਂ ਗੱਲ ਕਹਿ ਕੇ ਆਇਆ ਸਾਰਿਆਂ ਦੇ ਨਾਲ, ਠੀਕ ਆ, ਵੀ ਇਸ ਤੋਂ ਬਾਅਦ ਚੋਂ ਦੋਵਾਂ ਚਾਰਾਂ ਦਿਨਾਂ ਨੂੰ ਬਈ ਅਸੀਂ ਪਟਾਕੇ ਕੱਢਦੇ ਨੇ ਵੀਡੀਓ ਵਾਲੇ, ਠੀਕ ਆ ਬਈ?
ਹਾਂ। ਹੂੰ। ਠੀਕ ਹੈ ਜੀ।
ਪੱਕੀ ਗੱਲ ਆ ਨਾ ਹੁਣ?
ਹਾਂਜੀ, ਠੀਕ ਹੈ ਜੀ। ਹੋਰ ਸੁਣਾਓ?
ਹੋਰ ਐਨ ਚੜ੍ਹਦੀ ਕਲਾ।
ਹੋਰ ਕਿੱਥੇ ਰਹਿ ਗਏ ਇੰਨੇ ਦਿਨ?
ਯਾ ਮੈਂ ਫਿਰ ਘਰ ਦੇ ਕੰਮ ਕਾਰ ਵਿਅਸਤ ਸੀ ਥੋੜਾ ਜਿਹਾ। ਤੂੰ ਦੱਸ ਕੀ ਕਰਦਾ ਸੀ?
ਮੈਂ ਤੈਨੂੰ ਮੈਂ ਲਾਇਆ ਸੀ ਫੋਨ ਪਰਸੋਂ, ਆਪਾਂ ਨੇ ਨਗਰ ਕੀਰਤਨ ਸੀਗਾ, ਮੈਂ ਤੈਨੂੰ ਕਿਹਾ ਆ ਜਾਂਦਾ ਤੂੰ ਕੀ।
ਮੈਂ ਆਇਆ ਹੀ ਨਹੀਂ ਗਿਆ ਯਾਰ, ਬਸ ਪੁੱਛਣਾ ਤੂੰ।
ਪਰ ਤੂੰ ਸਾਡੇ ਕਹਿਣ ਤੇ ਵੀ ਕਾਹਦਾ ਆਉਣਾ, ਤੂੰ ਆਦੀ ਮਾਤਾ ਦੇ ਕਹਿਣ ਤੇ ਵੀ ਨਹੀਂ ਗਿਆ ਕਿ ਨਹੀਂ ਨਗਰ ਕੀਰਤਨ ਦੀ ਚਾਰ ਚਾਰ।
ਮੈਂ ਗਿਆ ਹੀ ਨਹੀਂ ਯਾਰ, ਇਹ ਕਿ ਮੈਂ ਨਗਰ ਕੀਰਤਨ ਨਾ ਨਗਰ ਕੀਰਤਨ ਵੇਖਿਆ ਨਾ ਮੇਲਾ ਵੇਖਿਆ, ਕੋਈ ਘਰੇ ਫਿਰ ਕੰਮ ਹੀ ਉਦਾਂ ਦੇ ਸੀਗੇ।
ਹਾਂ, ਬ- ਮਾਤਾ ਨੇ ਮੈਨੂੰ ਦਿੱਤਾ ਤੇਰਾ ਲਾਂਭਾ ਬਾਈ।
ਹੋਰ ਕਾਇਮ ਆ ਨਾ? ਮੈਂ ਹਾਂ
ਹੋਰ ਉਹ ਕਹਿੰਦੇ ਮੈਂ ਲੋਕਾਂ ਨੇ ਕਹਿੰਦੇ ਕਹਿੰਦੇ ਵੀ ਉਹ ਬਣਾਉਂਦਾ ਰਹਿੰਦਾ ਤੇ ਸਾਡੇ ਕਹਿੰਦੇ ਬਣਾਏ ਨਹੀਂ।
ਸਾਡੇ ਬਣਾਏ ਨਹੀਂ।
ਕਹਿੰਦੇ ਮੈਂ ਇਹਨੂੰ ਕਿਹਾ ਵੀ ਭਾਈ ਨਗਰ ਕੀਰਤਨ ਆ ਸਾਡੇ ਪਿੰਡ ਤੇ ਚੱਲ।
ਸਹੀ ਗੱਲ ਆ। ਮੈਂ ਨਾਨਕੇ ਹਰ ਵਾਰੀ ਜਾਂਦਾ ਸੀ ਸੇਠਾ, ਹੁਣ ਮੈਂ ਦੋ ਤਿੰਨ ਸਾਲ ਹੋ ਗਏ ਗਿਆ ਹੀ ਨਹੀਂ ਯਾਰ।
ਹਾਂ, ਹੁਣ ਤੂੰ ਤਗੜਾ ਬੰਦਾ ਬਣ ਗਿਆ, ਹੁਣ ਥੋੜਾ ਕਿ ਜਾਂਦਾ ਦੱਸ ਹੈਂ।
ਨਹੀਂ ਨਹੀਂ ਤਕੜਾ ਨਹੀਂ ਯਾਰ, ਨਾਨਕੇ ਦਾ ਨਾਨਕੇ ਹੁੰਦੇ ਆ ਕਿ ਨਹੀਂ ਵੀ ਆਉਣਾ।
ਹਾਂ, ਹੋਰ
ਅੱਜ ਆਮਣੇ ਨੂੰ ਸਪੈਸ਼ਲ ਲੈ ਕੇ ਆਇਆ ਕੰਮ ਛਡਾ ਕੇ ਤੇਰੇ ਕੋਲੇ।
ਠੀਕ
ਆਮਣੇ ਬੈਠ ਯਾਰ।
ਮੈਂ ਕਿਹਾ ਸ਼ਰਲੀ ਬਾਈ ਕੋਲੇ ਜਾ ਕੇ
ਵਿੱਕੀ ਕਿਵੇਂ ਆ? ਦਮਾਲਾ ਬੰਨਣ ਲੱਗ ਪਿਆ ਤੂੰ ਵੀ? ਬਸ ਠੀਕ ਆ, ਖਾਈ ਦਿਓ ਕੰਮ। ਹੋਰ ਹੈਂ?
ਇਹਦੇ ਆਪਾਂ ਗਾਤਰਾ ਪਾਉਣਾ ਹੁਣ ਬਾਈ ਨੂੰ, ਇਹਦਾ ਮਰ ਤਾਂ ਛਕਾਉਣਾ ਬਾਈ ਦਾ।
ਬਸ ਚੰਗੀ ਗੱਲ ਆ, ਵਧੀਆ ਰਹੂਗਾ।
ਲੱਗ ਜੀ,
ਬੰਦਾ ਸਿਆਣਾ ਘੈਂਟ।
ਗੁਰੂਣਾ ਦਾ ਜੁੜਨਾ ਜਾ ਬਾਈ, ਸੋਹਣਾ ਲੱਗਦਾ ਬਾਈ।
ਵਧੀਆ ਲੱਗਦਾ ਨਾ, ਬਹੁਤ ਸੋਹਣਾ ਲੱਗਦੀ ਹੈ।
ਕਮੈਂਟ ਕਰਕੇ ਦੱਸਿਓ ਵਿੱਕੀ ਦੇ ਦਮਾਲਾ ਕਿਵੇਂ ਲੱਗਦਾ, ਬਹੁਤ ਵਧੀਆ ਲੱਗਦਾ।
ਹੂੰ
ਮੈਂ ਸਿਰਾ ਲੱਗਦਾ ਪੂਰਾ।
ਹਾਂ ਅੱਜ ਮੈਂ ਨਹੀਂ ਬੰਨ ਕੇ ਆਇਆ, ਵੇਖ ਲਓ ਮੈਂ ਆਹ ਬੰਨੀ ਫਿਰਦਾ। ਚੱਲ ਕੋਈ ਨਹੀਂ ਬਾਈ, ਸੌਰੀ ਆ। ਚਲੋ ਹੁਣ ਅਸੀਂ ਗੱਲਾਂ ਬਾਤਾਂ ਕਰ ਲਈ, ਫਿਰ ਬਣਾਉਂਦੇ ਆ। ਲੈ ਵੀ ਵਿੱਕੀ ਸਾਡਾ ਲੈ ਕੇ ਆ ਗਿਆ ਖਾਣ ਪੀਣ, ਧੰਨਵਾਦ ਵੀਰ ਦਾ।
ਹੂੰ
ਸ਼ਰਲੀ ਵੀਰ ਕਹਿੰਦਾ ਬਈ ਠੰਡ ਆ ਤੇ ਖਵਾਉਣਾ ਪਿਆਉਣਾ।
ਹਾਂ ਹੂੰ।
ਕੀ ਲਿਆਂਦਾ ਫਿਰ?
ਕੀ ਲਿਆਇਆ ਵਿੱਕੀ?
ਹੈਂ ਸਮੋਸੇ?
ਕੀ ਲਿਆਇਆ ਵਿੱਕੀ? ਦੱਸੂਗਾ ਵਿੱਕੀ, ਦੱਸ ਓਏ।
ਵਿੱਕੀ
ਇਹ ਹੋਰ ਹੀ ਨਾ ਕਹੋ ਕਹਿੰਦੇ ਨੇ ਕਿਤੇ।
ਸਮੋਸੇ ਕਹਿੰਦਾ, ਸਮੋਸੇ ਕੀ ਕਹਿੰਦਾ ਵਿੱਕੀ?
ਵਿੱਕੀ ਦੱਸ ਓਏ, ਵਿੱਕੀ ਦੱਸੂਗਾ ਕੀ ਲਿਆ, ਦੱਸ।
ਕੀ ਲਿਆ? ਨਹੀਂ ਯਾਰ ਚੌੜ ਕਰਦੇ ਆਪਾਂ ਯਾਰ, ਨਹੀਂ ਯਾਰ ਇਹ ਮਸੋਸੇ ਲਿਆਇਆ ਬਈ ਗਰਮਾ ਗਰਮ ਸੇਠ।
ਤੇ ਸੋਸੇ ਲਿਆਇਆ ਕਹਿੰਦਾ, ਸੋਸੇ ਗਿਆ ਉਹਨੇ।
ਹਾਂ ਲੈ ਵੀ ਅੱਜ ਸੇਠ ਕੋਲੇ ਨਾ ਅਸੀਂ ਕਾਫੀ ਟਾਈਮ ਹੋ ਗਿਆ ਸਾਨੂੰ, ਤਿੰਨ ਵੱਜ ਕੇ ਦਸ ਮਿੰਟ। ਕਿੰਨੇ ਵਜੇ ਆ ਗਏ ਆਪਾਂ ਬਾਈ?
ਆਪਣੇ ਗੱਲਾਂ ਬਾਤਾਂ ਉਹਦੀਆਂ ਚੱਲ ਗਈਆਂ ਨਹੀਂ।
ਅਸੀਂ ਬਾਈ ਅਸੀਂ ਬਾਈ ਬਹੁਤ ਗੱਲਾਂ ਕੀਤੀਆਂ ਅੱਜ, ਅੱਜ ਸਿਰਾ ਲੱਗ ਗਿਆ, ਅੱਜ ਫ੍ਰੀ ਮਾਈਂਡ ਨਾਲ ਗੱਲਾਂ ਕੀਤੀਆਂ ਬਈ।
ਗਿਆਰਾਂ ਬਾਰਾਂ ਵਜੇ ਆਏ ਸੀ ਮੇਰੇ ਨਾਲ।
ਸੇਠ ਨੇ ਬੜੀਆਂ ਸਿਰਾ ਗੱਲਾਂ ਸੁਣਾਈਆਂ। ਹੁਣ ਸੋ ਸੇਠ ਕਹਿੰਦਾ ਵੀ ਗੱਲਾਂ ਕਰ ਕਰ ਲੱਗ ਗਈ ਭੁੱਖ, ਤੇ ਹੁਣ ਖਾਣੇ ਪੀਣੇ ਆ ਕੁਛ, ਫੇਰ ਚੱਲਾਂਗੇ। ਅੱਜ ਘਰੇ ਜਾਣ ਨੂੰ ਜੀ ਨਹੀਂ ਕਰਦਾ, ਬਾਹਰ ਵੀ ਮਾਹੌਲ ਸ਼ੌਲ ਪੂਰਾ ਬਣਿਆ, ਰੌਣਕ ਮੇਲਾ। ਲਿਆ ਸੇਠਾ ਫਿਰ ਖਾਈਏ ਸਮੋਸੇ, ਗਰਮਾ ਗਰਮ ਸਮੋਸੇ। ਹਾਂ ਵਧੀਆ ਬਾਈ ਸਮੋਸੇ ਐਨ ਸੰਧੂ ਨਾਲ ਦੇ ਹੀ ਆ ਬਾਈ।
ਹੂੰ।
ਹੈਂ ਚਾਹ ਤਾਂ ਫੇਰ ਪੀਵਾਂਗੇ, ਪਹਿਲਾਂ ਸਮੋਸੇ ਖਾ ਲਈਏ
ਚਾਹ ਬਣਾ ਲਾ ਫਿਰ ਭਾਵੇਂ ਘੁੱਟ, ਸਮੋਸੇ ਖਾ ਲਾ ਫਿਰ, ਠਹਿਰ ਕੇ ਪੀਵਾਂਗੇ ਚਾਹ।
ਫੇਰ ਕੇ ਪੀ ਲਾਂਗੇ। ਬੱਚਿਆਂ ਨੂੰ ਮਿਲ ਗਈ ਛੁੱਟੀ ਹੈ। ਚਲੋ ਲੋਕੀ ਕਹਿੰਦੇ ਯਾਰ ਤੇਲ ਮੁੱਕ ਗਿਆ, ਤੇਲ ਯਾਰ ਟ੍ਰੈਫਿਕ ਦਾ ਵਾਧੂ ਵਾਲਾ।
ਮੈਂ ਵੀ ਅੱਜ ਤੇਲ।
ਤੋਂ ਮਿਲੀ ਜਾਂਦਾ।
ਅੱਜ ਅਸੀਂ ਦੋਵਾਂ ਤਾਂ ਆਏ, ਸਾਨੂੰ ਤਾਂ ਮਿਲਿਆ ਨਹੀਂ।
ਨਹੀਂ ਨਹੀਂ ਮਿਲਦਾ ਉੱਥੇ।
ਰਿਲਾਇੰਸ ਵੀ ਬੰਦ ਆ ਤੇ ਆਹ ਵੀ ਬੰਦ ਆ, ਤੇ
ਉਹਨਾਂ ਕੋਲ ਮੁੱਕ ਹੀ ਗਿਆ ਗੱਲ।
ਤੇ ਹੁਣ ਕਿੱਥੋਂ ਪਾਈਏ ਅਸੀਂ?
ਹੁਣ ਕੀ, ਹੁਣ ਉਹ ਤਾਂ ਮਿਲਣ ਲੱਗ ਗਿਆ ਤੇਲ ਦਾ।
ਹਜੇ ਨਹੀਂ ਆਇਆ, ਹਜੇ ਨਹੀਂ ਆਇਆ।
ਹੈ ਤੇਲ ਆਇਆ ਨਹੀਂ ਨਾ, ਚੱਕਰ ਇਹ ਆ ਜਿਹੜਾ ਤੇ ਸੀਗਾ, ਪਰ ਉਹ ਤੇਲ ਜਿੰਨਾ ਕੋਲ ਸੀ ਉਹ ਕੱਲ ਵੇਚ ਗਿਆ।
ਹਾਂ,
ਹੁਣ ਤੇ ਕੇਰਾਂ ਖਤਮ ਆ ਸਾਰਾ।
ਸੌਸ ਨਾਲ ਖਾਵਾਂਗੇ। ਨਹੀਂ ਵਧੀਆ, ਚਲੋ ਬਈ
ਥੋੜੀ ਲਾਉਣੀ ਬਾਈ ਆਪਾਂ ਨੂੰ।
ਮੈਂ ਵੀ ਥੋੜੀ ਪੀਣੀ ਆ, ਜਾਇਦਾ ਨਹੀਂ ਭਰ ਲਿਆ।
ਇਹ ਲਿਆ, ਮੈਂ ਤਾਂ ਸੀਟ ਨਹੀਂ ਪਾ ਦਿੰਦਾ ਬਾਈ।
ਚਾਹ ਤਾਂ ਜੱਟਾਂ ਵਾਲੀ ਹੁੰਦੀ ਆ ਬਈ ਸਾਡੇ ਕੋਲ, ਚਾਹ ਤਾਂ ਜੱਟਾਂ ਵਾਲੀ ਹੁੰਦੀ ਆ।
ਹੈਂ, ਇਹ ਵੇਲਾ ਮਾਜਨ ਵਾਲੀ ਚਾਹ ਸਾਹਮਣੇ ਆ ਯਾਰ, ਘੱਟ ਪੀਣਾ ਤੂੰ?
ਇਹ ਤਾਂ ਮੈਂ ਘੱਟ ਗਿਆ ਬਾਈ।
ਹੂੰ, ਗਲਾਸ ਤਾਂ ਮੇਰਾ ਵੀ ਪਾਉਣਾ ਹੀ ਆ, ਚੱਲ ਕੋਈ ਨਹੀਂ।
ਚੱਕੀ ਫਿਰਦਾ ਕਰਾਂ
ਸੇਠ ਪੀਂਦਾ, ਸੇਠ ਨੂੰ ਭਰ ਦੇ ਗਲਾਸ। ਭਰਤਾ?
ਭਰਤਾ ਬਈ।
ਨਹੀਂ, ਮੇਰੇ ਵੀ ਘੱਟ ਕਰਕੇ ਲਿਆ ਬਾਈ, ਇਹਨੂੰ ਨਹੀਂ ਪੀਣੀ।
ਕਿਉਂ, ਕੀ ਗੱਲ ਆ ਤੈਨੂੰ?
ਹਾਂ, ਮੈਂ ਕਿਹਾ ਬਾਈ ਇਹ ਗੁੜ ਵਾਲੀ ਪਤਾ ਨਹੀਂ ਗੱਲ ਆ, ਬਣਾਈ ਤੇ ਉਹ ਪਾੜ ਜਾਂਦੀ ਭਾਈ, ਗੁੜ ਵਾਲੀ ਸਵਾਦ।
ਕੋਹਣੇ ਹੁੰਦਾ ਠੰਡ 'ਚ ਚੱਲਦਾ ਬਈ ਸਾਰਾ ਕੁਛ। ਹਾਂ, ਕੈਮੀਕਲ ਆ ਨਾ ਗੁੜ, ਕੈਮੀਕਲ।
ਹਾਂ, ਜੀ ਕਰਦਾ ਗੁੜ ਵਾਲੀ ਪੀਏ।
ਨਹੀਂ ਉਹ ਲਿਆਇਆ ਕਰ, ਮੈਂ ਲੈ ਕੇ ਆਇਆ ਗੁੜ, ਤੈਨੂੰ ਦਿਖਾਉਣਾ ਦਿਖਾਉਣਾ ਤੈਨੂੰ ਕਿਹੜਾ।
ਕਿਹੜਾ?
ਕੀ ਹਾਲ ਆ ਮਿੱਤਰਾ?
ਵਧੀਆ, ਬਹੁਤ ਵਧੀਆ ਵੀਰੇ।
ਜੂਸ ਪੀਣਾ ਮੈਂ ਤਾਂ ਯਾਰ ਬਾਈ।
ਜੂਸ ਹੁਣ ਆਇਆ ਨਹੀਂ ਕਿ ਮੌਸਮ ਠੰਡਾ ਹੋ ਗਈ ਆ।
ਹਾਂ, ਠੰਡ ਹੋ ਗਈ ਤੇ ਜੂਸ ਤਾਂ ਜ਼ਰੂਰੀ ਆ ਸਿਹਤ ਲਈ, ਜੂਸ ਜ਼ਰੂਰੀ ਆ।
ਜ਼ਰੂਰੀ ਤਾਂ ਹੈਗਾ, ਮਗਰ ਬੰਦਾ ਪਿੰਡ ਗਿਆ ਹੋਇਆ।
ਹਾਂ, ਹੋਰ ਠੀਕ ਠਾਕ ਹੈ?
ਹਾਂਜੀ, ਦਸ ਦਿਨ ਬਾਅਦ ਤੁਹਾਨੂੰ ਜ਼ਰੂਰ ਪਿਆਵਾਂਗੇ ਜੂਸ।
ਕੰਮ ਚੰਗਾ ਮੂੰਗਫਲੀ ਦਾ? ਠੀਕ ਹੈ, ਠੀਕ। ਲੋਹੜੀ ਤੱਕ ਹੀ ਲਾਏਗਾ ਹਨਾ?
ਮੂੰਗਫਲੀ ਦਾ ਬਹੁਤ ਵਧੀਆ ਕੰਮ ਆ। ਹਾਂ, ਲੋਹੜੀ ਬਾਅਦ ਚ ਮੂੰਗਫਲੀ ਦਾ ਬੰਦ ਹੋਊਗਾ, ਜੂਸ ਚੱਲ ਪਊ।
ਲੋਹੜੀ ਤੱਕ ਲਾ। ਹਾਂ, ਕਰੀ ਜਾਂਦਾ ਗਰਮ ਗਰਮ। ਦੇ ਦੇ ਫਿਰ ਯਾਰ ਮੈਨੂੰ ਵੀ ਕਿਲੋ ਕਰ ਦੇ। ਟੇਸਟੀ ਪੂਰੀ?
ਗਰਮ ਕਰਨੀ, ਠੰਡੀ, ਦੱਸ ਦੇ।
ਨਹੀਂ ਨਹੀਂ, ਨਾਰਮਲ ਦੇ ਦੇ ਆਪ।
ਜੇ ਤੈਨੂੰ ਡਾਊਟ ਲੱਗੇ ਬਾਈ, ਤੂੰ ਵਾਪਸ ਕਰ ਜੀ।
ਹਾਂ ਠੀਕ ਆ, ਫੇਰ ਆਉਂਗਾ। ਤੇਲ ਤਾਂ ਅੱਗੇ ਨਹੀਂ ਹੈਗਾ ਮੇਰੀ ਗੱਡੀ 'ਚ, ਤੇਲ ਤਾਂ ਅੱਗੇ ਹੈ ਨਹੀਂ, ਤੇਲ ਮਿਲਦਾ ਨਹੀਂ।
ਤੇਲ ਤਾਂ ਵਾਧੂ, ਹੁਣ ਤਾਂ ਤੇਲ ਦਾ ਕੰਮ ਫੈਸਲਾ ਹੋ ਗਿਆ, ਤੇਲ ਵਾਧੂ।
ਹੋ ਗਿਆ ਬੰਦ ਆ, ਮੈਨੂੰ ਤਾਂ ਮਿਲਿਆ ਹੀ ਨਹੀਂ ਯਾਰ।
ਨਹੀਂ ਨਹੀਂ, ਮਿਲੂਗਾ ਬਈ।
ਗੱਚਕ ਕੀ ਰੇਟ ਆ? ਆਹ
ਇਹ ਲੈ ਜਾ ਤੂੰ ਪੰਜਾਹ ਨਾਲ ਜਾ।
ਮੈਂ ਹਾਂ ਮੈਨੂੰ ਘੱਟ ਲਾਉਂਗਾ।
ਮੈਂ ਸੱਠ ਰੁਪਏ। ਹਾਂ, ਤੇ ਘੱਟ ਲਾਉਣੀ।
ਆਹ ਖਾਈ ਹੋਰ ਜਾਨਾ, ਪਾਈ ਇਧਰੋਂ ਜਾਨਾ ਯਾਰ।
ਹਾਂ, ਖਾ ਕੇ ਵੇਖ ਫਿਰ ਆ ਵਾਲੀ ਜਿਹੜੀ ਪਾਈ ਜਾਂਦਾ।
ਇਹ ਗਰਮ ਆ, ਚੱਲ ਕੋਈ ਨਹੀਂ ਫਿਰ।
ਹਾਂ, ਗਰਮ ਪਾਣੀ ਠੰਡੀ?
ਨਹੀਂ ਨਹੀਂ ਕੋਈ ਨਹੀਂ, ਠਾਰੀ ਜਾਣੀ ਘਰੇ ਜਾ ਕੇ। ਮੈਂ ਨਹੀਂ ਗਰਮ ਖਾਂਦਾ, ਗਰਮ ਸਵਾਦ ਨਹੀਂ ਲੱਗਦੀ।
ਦੇਖ ਲਓ, ਠੰਡੀ ਪਾਣੀ ਠੰਡੀ ਪਾ ਦੇਣਾ।
ਹਾਂ
ਜਿਹੜੀ ਕਹੇਗਾ, ਮਗਰ ਕੋਈ ਚੀਜ਼ ਮਾੜੀ ਨਹੀਂ ਦੇਣੀ।
ਬਾ ਠੀਕ ਆ, ਠੀਕ ਆ। ਹੋਰ ਗੁੱਡ ਆ?
ਗੁੱਡ, ਬਹੁਤ ਗੁੱਡ, ਬਲੈਸ you.
ਚਲੋ ਟਰਾਈ ਕਰਦੇ ਆ ਤੇਲ ਦੀ। ਪੰਪ ਤਾਂ ਚੱਲਦਾ ਤੇ ਪਰ ਹੁਣ ਪਤਾ ਨਹੀਂ ਡੀਜ਼ਲ ਚੱਲਦਾ ਕਿ Patrol ਚੱਲਦਾ। ਪੁੱਛ
ਉਸਤਾਦ, ਡੀਜ਼ਲ ਮਿਲ ਜੂ? ਪਾ ਦੇ ਯਾਰ, ਕਿਹੜਾ ਕਰਦੇ ਯਾਰ।
ਹੈਗਾ ਕਿ ਨਹੀਂ? ਪਾ ਦੇ ਯਾਰ, ਧੰਨਵਾਦ ਭਰਾਵਾ ਤੇਰਾ। ਨਹੀਂ ਨਹੀਂ, ਫੁੱਲ ਨਹੀਂ ਐਨੇ ਦਾ ਨਹੀਂ ਪਾਉਣਾ ਆਪਾਂ, ਐਨੇ ਡਰਨ ਵਾਲੇ ਹੈ ਨਹੀਂ ਆਪਾਂ।
ਮਿੱਤਰੋ, ਇਹਨਾਂ ਨੇ ਬੰਦ
ਤੇਲ ਪਵਾ ਲਿਆ ਬਈ ਆਪਾਂ ਮਾਲੇ ਵਾਲੇ ਆ ਜਿਹੜਾ ਬਾਈਪਾਸ ਤੇ ਹੈਗਾ, ਤੇ ਆਪਾਂ ਕੋਈ ਬਾਹਲਾ ਨਹੀਂ, ਹਜ਼ਾਰ ਰੁਪਏ ਦਾ ਤੇਲ ਪਾਇਆ ਤੇ ਟੈਂਕੀ ਆਪਣੀ ਅੱਧੀ ਤੋਂ ਉੱਤੇ ਹੋ ਗਈ ਆ। ਉਹ ਆਂਦਾ ਫੁੱਲ ਕਰਨੀ ਆ, ਮੈਂ ਕਿਹਾ ਨਹੀਂ ਬਾਈ ਫੁੱਲ ਕਰਨੀ ਆ, ਆਪਾਂ ਕਿਉਂ ਐਡਵਾਂਸ ਪਾਉਣਾ ਆਮਨੇ, ਸਹੀ ਹੈ ਨਾ? ਉਹ ਆਪਾਂ ਲੋੜ ਹੀ ਨਹੀਂ ਇੰਨੀ, ਕਿਉਂਕਿ ਐਵੇਂ ਡਰਨਾ ਨਹੀਂ ਚਾਹੀਦਾ।
ਸਹੀ ਗੱਲ ਆ,
ਲਓ ਜੀ, ਕੱਲ ਜੇ ਮੈਂ ਲਾਈਨਾਂ ਚਲਾ ਕੇ ਤੁਸੀਂ ਵੀਡੀਓ ਦੇਖੀ ਆ, ਜੇ ਮੈਂ ਲਾਈਨਾਂ ਚਲਾ ਕੇ ਪਾਉਂਦਾ ਮੈਂ ਕਹਣਾ ਸੀ ਲੈ ਹੁਣ ਤਾਂ ਵਾਧੂ ਮਿਲੀ ਜਾਂਦਾ, ਐਵੇਂ ਭਕਾਈ ਕੀਤੀ। ਐਵੇਂ ਨਾ ਹਰ ਚੀਜ਼ ਵੇਖ ਕੇ ਘਾਬਰਿਆ ਨਾ ਕਰੋ, ਆਹ ਚੀਜ਼ ਬੰਦ ਹੋ ਗਈ, ਐ ਹੋ ਗਈ, ਹਨਾ। ਜੇ ਬੰਦ ਹੋ ਜੂ ਮੰਨ ਕੇ ਚੱਲ, ਜੇ ਤੇਲ ਬੰਦ ਹੋ ਗਿਆ, ਸਾਰਾ ਕੁਝ ਬੰਦ ਹੋ ਜੂ, ਆਪਾਂ ਕਿੱਥੇ ਕੀ ਲੈਣ ਜਾਣਾ ਆਪਾਂ, ਸਹੀ ਹੈ ਨਾ?
ਸਹੀ ਗੱਲ।
ਆਹ ਰਿਲੈਕਸ ਰਹੋ, ਰਿਲੈਕਸ। ਤੇ ਆਪਾਂ ਤੇਲ ਪਵਾ ਲਿਆ, ਹਜ਼ਾਰ ਦਾ ਪਵਾਇਆ, ਡੀਲ ਡਨ ਆ, ਹੁਣ ਆਪਾਂ ਚੱਲਦੇ ਆ ਘਰ ਨੂੰ। ਆਉਣਾ ਹੋਰ ਓਕੇ ਆ ਆਉਣਾ ਦਾ ਅੱਜ ਬਾਈ ਤੂੰ ਮੈਨੂੰ ਘੁਮਾ ਲਿਆ, ਨਹੀਂ ਤਾਂ ਇਹਨੂੰ ਕੰਮ ਤੋਂ ਵਿਹਲ ਨਹੀਂ ਗਈ ਹੋਣਾ ਸੀ, ਇੱਕ ਦੋ ਫੋਨ ਵੀ ਨਹੀਂ ਚੱਕੇ।
ਵਧੀਆ ਬਾਈ, ਵਧੀਆ ਵਧੀਆ।
ਆਪਣਾ ਪਲੰਬਰ ਬਈ ਬਹੁਤ ਵਧੀਆ ਮੁੰਡਾ, ਬਹੁਤ ਵਧੀਆ ਕੰਮ ਕਰਦਾ ਏ, ਬਹੁਤ ਪੁਰਾਣਾ ਪਾਪੀ। ਬਾਕੀ ਵੀਰ ਨਾਲ ਬਾਈ ਕਨੈਕਟ ਰੱਖਿਆ ਕਰੋ ਤੇ ਕੰਮ ਕੁਮ ਕਰਾ ਲਿਆ ਕਰੋ ਵੀਰ ਤੋਂ। ਵੈਸੇ ਕੰਮ ਵਾਧੂ ਬਾਬੇ ਦੀ ਕਿਰਪਾ ਨਾਲ ਤੇ, ਪਰ ਚਲੋ ਹੋਰ ਸਪੋਰਟ ਕਰ ਦਿਓ ਵੀਰ ਦੀ। ਬਾਕੀ ਕੰਮ ਦੀ ਗਾਰੰਟੀ ਫੁੱਲ ਆਪਣੀ, ਆਪਾਂ ਬੈਠੇ ਆ। ਤੇ ਹੁਣ ਆਪਾਂ ਚੱਲਦੇ ਆਂ ਵੀ ਘਰੇ ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਆ ਚਕਾਈ ਹੋ, ਚੱਕ ਕੇ ਲੈ ਜਾ। ਲਓ ਜੀ, ਕੁਛ ਆਪਾਂ ਆਉਣੇ ਵੀਰ ਨੂੰ ਦੇਤੇ ਚੌਲ, ਮੈਂ ਅਗਲਾ ਤੁਸੀਂ ਵੀ ਖਾ ਲਓ। ਬਾਕੀ ਅਜੇ ਸਾਫ ਸਫਾਈ ਕਰਨ ਵਾਲੀ ਆ, ਹੁਣ ਟੁੱਟੇ ਨਹੀਂ ਜਮਾਂ ਚੌਲ, ਬਹੁਤ ਸਾਫ ਕੱਢਿਆ ਵੇਲੋ, ਕੋਈ ਨਹੀਂ ਹੈਗਾ ਬਰੀਕ ਟੋਟਾ ਹੈਗਾ ਕੋਈ ਵੇਲ। ਬਾਕੀ ਐਨ ਸਾਫ ਸੂਫ ਕਰ ਲਈ। ਕੁਛ ਚੱਲ ਅਮਣੇ ਨੂੰ ਝੋਲਾ ਭਰਤਾ ਮੈਂ, ਤੂੰ ਖਾ ਲਈ ਚੌਲ।
ਹਾਂ, ਚੱਲ ਪਾਉਣੀ ਆ ਮਾਘ ਦੇ ਮਹੀਨੇ।
ਹੂੰ, ਬੇਲੀ ਆਪਣਾ।
ਆਹੋ, ਇੱਕ ਪੁੰਨਦਾਨ ਹੋ ਗਿਆ ਮਾਘ ਚ, ਇੱਕ ਵਿਚਾਰਾ ਬੇਲੀ ਅੱਧੇ ਬੋਲ ਤੇ ਭੱਜ ਜਾਂਦਾ।
ਚੱਲ ਆ ਲੈ ਚੱਲ। ਹੋ ਬੱਲੇ, ਚਲੋ।